ਗੁਰਬੰਟ ਸਿੰਘ ਉਰਫ ਬੰਟੀ ਪੁੱਤਰ ਬਲਵਿੰਦਰ ਸਿੰਘ, ਵਾਸੀ ਢਾਣੀ ਨੱਥਾ ਸਿੰਘ, ਦਾਖਲੀ ਢੰਡੀ ਕਦੀਮ, ਥਾਣਾ ਸਦਰ। ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਦਾ ਕੰਮ ਕਰਦੇ ਨੇ ਤੇ ਅੱਜ ਕੱਲ੍ਹ ਵੀ ਇਹਨਾਂ ਦਾ ਰਾਤ ਇਹਨਾਂ ਦੀ ਇੱਕ ਖੇਪ ਆਈ ਹੈ। ਅਗਰ ਨਾਕਾਬੰਦੀ ਕੀਤੀ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ, ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ। ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ। ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਬੰਦ ਹੋ ਗਿਆ ਤੇ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀਂ ਆਪਣਾ ਸਮੇਤ ਹੈਰੋਇਨ ਪੰਜ ਸੌ ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ ਤੇਤੀ ਡੇਟਡ ਤੇਈ ਚਾਰ ਚੌਵੀ ਅੰਡਰ ਸੈਕਸ਼ਨ ਇੱਕੀ ਸੀ ਤੇ ਤੇਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਇਹਨਾਂ ਨੇ ਇਨਕਸ਼ਾਫ ਕੀਤਾ ਕਿ ਅਸੀਂ ਪਹਿਲਾਂ ਵੀ ਹੈਰੋਇਨ ਮੰਗਾਉਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ। ਇੱਕ ਪੈਕਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹੈਰੋਇਨ ਦਾ ਤੇ ਦੂਸਰਾ ਪੈਕਟ ਸਾਨੂੰ ਲੱਭਿਆ ਨਹੀਂ, ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ। ਸਰਚ ਦੇ ਦੌਰਾਨ ਪੰਜ ਸੌ ਵੀਹ ਗ੍ਰਾਮ ਦਾ ਪੈਕਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ ਇੱਕ ਸੌ ਸੱਠ ਬਟਾਲੀਅਨ ਦੇ ਜਿਹੜੇ ਹੈਗੇ।
ਹਾਂਜੀ, ਕੀ ਨਾਮ ਹੈ? ਕੀ ਨਾਮ ਹੈ?
ਬੱਬੂ ਜੀ।
ਕਿਹੜਾ ਪਿੰਡ ਹੈ?
ਬੱਲੇ
ਨੂਰ ਸ਼ਾਹ।
ਕਿਉਂ ਫੜਿਆ?
ਕੁਛ ਨਹੀਂ ਜੀ, ਅਸੀਂ ਡਰੋਨ ਤੋਂ ਦੋ ਢਾਈ ਸੌ ਪੰਦਰਾਂ ਤੋਂ ਕਿਲੋ ਹੈਰੋਇਨ ਮੰਗਾਈ ਸੀ।
ਕਿੱਥੋਂ ਮੰਗਾਈ ਸੀ?
ਅਸੀਂ ਜੀ ਪਾਕਿਸਤਾਨ ਤੋਂ।
ਪਾਕਿਸਤਾਨ ਨਾਲ ਕਿਵੇਂ ਸੰਬੰਧ ਜੁੜੇ?
ਪਾਕਿਸਤਾਨ।
ਉਹ ਸਰ ਇੱਥੋਂ ਦੇ ਫਾਜ਼ਿਲਕਾ ਦੇ ਇੱਕ ਮੰਨ ਲਓ ਅੱਗੋਂ ਸਾਨੂੰ ਕੋਈ ਪਾਲਟੀ ਦਿੰਦਾ ਹੁੰਦਾ ਅਤੇ ਉਹਨਾਂ ਸਾਨੂੰ ਉਸ ਨੰਬਰ ਦਿੱਤਾ ਸੀ
ਹੂੰ ਹੂੰ
ਅੱਛਾ।
ਵੀ ਹੁਣ ਦੋ ਜਦੋਂ ਤੁਹਾਡੇ ਹੱਥੇ ਆ ਜਾਓ, ਉਸ ਤੋਂ ਬਾਅਦ ਮੰਨ ਲਓ ਤੁਸੀਂ ਲਿਜਾਣਾ ਨੇ ਵੀ ਸਾਨੂੰ ਫੋਨ ਕਰ ਦਿਆ ਜੀ,
ਹੂੰ
ਅੱਛਾ ਜੀ।
ਅਸੀਂ ਤੁਹਾਡੇ ਕੋਲ ਫੜ ਲਾਂਗੇ।
ਤੁਸੀਂ ਪਾਕਿਸਤਾਨ
ਹਾਂਜੀ
ਕਦੋਂ ਦਾ ਕੰਮ ਕਰਦੇ ਹੋ?
ਸੰਪਰਕ ਕਿਵੇਂ ਕਰਦੇ ਜੇ? ਸੰਪਰਕ ਕਿਹੜੇ ਤਰੀਕੇ ਕਰਦੇ ਹੋ? ਉਹਨਾਂ ਨਾਲ ਗੱਲ ਕਿਵੇਂ ਕਰਦੇ ਹੋ?
ਜੀ, WhatsApp ਰਾਹੀਂ।
WhatsApp ਰਾਹੀਂ?
ਹਾਂਜੀ।
ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਇੱਥੇ ਕਿਵੇਂ ਦੇ ਕੇ ਜਾਣੀ ਤੁਸੀਂ ਹੈਰੋਇਨ, ਕਿੱਥੇ ਦੇ ਕੇ ਜਾਣੀ?
ਇਹ ਜੀ ਉਹਨਾਂ ਨੂੰ ਪਤਾ, ਮੰਨ ਲਓ ਜਦੋਂ ਸਾਡੇ ਕੋਲ ਆ ਜਾਂਦੇ ਸੀ ਦੱਸਦੇ ਇਹਨਾਂ ਨੂੰ ਵੀ ਸਾਡੇ ਕੋਲ
ਨਹੀਂ, ਤੁਸੀਂ ਉਹ ਤੁਹਾਨੂੰ ਕਿੱਥੇ ਪਹੁੰਚਾਉਂਦੇ ਸੀ?
ਪਾਰੋ ਜੀ।
ਹਾਂ।
ਹੂੰ
ਉਹ ਸਾਨੂੰ ਖੇਤਾਂ 'ਚ ਜਿੱਥੇ ਵੀ ਅਸੀਂ ਲਾਈਵ ਲਗੇ ਸਹੀ ਲੋਕੇਸ਼ਨ ਹੋਵੇ ਉੱਥੇ ਭੇਜਦੀ।
ਅੱਛਾ, ਕਿੰਨੇ ਸਮੇਂ ਤੋਂ ਕਰ ਰਹੇ ਹੋ ਕੰਮ?
ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਇਹ ਕੰਮ ਕਰਦੇ ਜੇ ਡਰੱਗ ਦਾ?
ਇਹ ਸਾਨੂੰ ਸਰ ਹੋ ਗਏ, ਮਤਲਬ ਪਹਿਲਾਂ ਤਾਂ ਅਸੀਂ ਡਰੋਨ ਰਾਹੀਂ ਤਾਂ ਕਦੇ ਨਹੀਂ, ਉਹ ਵੇਚਦੇ ਰਹੇ ਜੀ ਡਰੋਨ।
ਨਹੀਂ, ਇਹ ਅ, ਤੁਸੀਂ ਪਹਿਲੀ ਵਾਰੀ ਮੰਗਾਈ ਸੀ ਆਪਦੇ ਆਪ?
ਹਾਂਜੀ ਜੀ, ਵਾਹਿਗੁਰੂ ਸੋ ਜੀ ਪਹਿਲੀ ਵਾਰ।
ਅੱਗੇ ਕਿੱਥੇ ਦੇਣੀ ਸੀ?
ਤੇ ਇਹ ਅੱਗੇ ਕਿਹਨੂੰ ਦਿੰਦੇ ਸੀ?
ਅੱਗੇ ਸਰ ਅਸੀਂ ਮੰਨ ਲਓ ਅਸੀਂ ਜੇ ਸਾਨੂੰ ਜਿਹੜਾ ਵੀ ਨੰਬਰ ਉਹ ਸੈਂਡ ਕਰਨਗੇ, ਅਸੀਂ ਉਹਦੇ ਨੰਬਰ 'ਤੇ ਸਰ ਕਰ ਦਾਂਗੇ।
ਹੂੰ
ਅੱਛਾ, ਤੁਹਾਨੂੰ ਕਿੰਨੇ ਪੈਸੇ ਮਿਲਦੇ ਸੀ?
ਸਰ ਸਾਨੂੰ ਡੇਢ ਲੱਖ ਰੁਪਏ।
ਡੇਢ ਲੱਖ ਰੁਪਈਆ
ਉਹ ਤੋਂ ਲੈ ਕੇ ਤੇ ਅੱਗੇ ਪਹੁੰਚਾਉਣਾ ਬਸ?
ਹਾਂਜੀ ਹਾਂਜੀ, ਕਿੱਲੋ
ਕਿੰਨੇ ਕਿੰਨੀ ਹੈਰੋਇਨ ਪਹੁੰਚਾਉਣ ਦਾ ਡੇਢ ਲੱਖ ਮਿਲਦਾ ਹੈ?
ਕਿੱਲੋ ਦਾ ਜੀ।
ਕਿਲੋ ਦਾ।
ਕਿਲੋ ਮਗਰ ਡੇਢ ਲੱਖ ਰੁਪਈਆ ਮਿਲਦਾ ਹੈ।
ਹਾਂਜੀ।
ਪਹਿਲਾਂ ਕਿੰਨੀ ਵਾਰੀ ਪਹੁੰਚਾ ਚੁੱਕੇ ਹੋ?
ਪਹਿਲਾਂ ਸਰ ਜੀ ਨਹੀਂ ਬਚਾਈ, ਨਵੀਂ ਸ਼ੁਰੂ ਕੰਮ ਸੀ।
ਅੱਛਾ, ਇਹ ਕੀ ਲੱਗਦੇ ਨੇ ਨਾਲ ਦੇ ਨਾਲ ਦੇ ਕੀ ਲੱਗਦੇ ਨੇ ਤੇਰੇ?
ਪਹਿਲਾਂ ਕੀ ਪਹਿਲਾਂ ਕਿਵੇਂ ਹੈਰੋਇਨ ਦਾ ਕੰਮ ਕਰਦੇ ਸੀ?
ਨਾਲ ਦਾ ਜੀ ਇੱਕ ਮੇਰਾ ਸਾਲਾ ਹੈ
ਹੂੰ
ਅੱਛਾ।
ਅਤੇ ਇੱਕ ਆ ਮੇਰਾ ਮੰਨ ਲਓ ਨੂਰ ਸ਼ਾਹ ਪਿੰਡ ਤੋਂ ਗਿਆ, ਮੇਰੇ ਚਾਚੇ ਦੇ ਮੁੰਡਾ ਲੱਗਦਾ ਹੈ।
ਅੱਛਾ,
ਹਾਂਜੀ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਨਹੀਂ, ਪਹਿਲਾਂ ਤੁਸੀਂ ਕਹਿੰਦੇ ਵੀ ਇਹ ਅਸੀਂ ਮੰਗਾਈ ਸੀ, ਪਹਿਲਾਂ ਤੁਸੀਂ ਕਿਹਾ ਵੀ ਅਸੀਂ ਵੇਚਦੇ ਸੀ, ਜਦੋਂ ਵੇਚਦੇ ਸੀ ਉਦੋਂ ਕਿੱਥੋਂ ਲੈਂਦੇ ਸੀ?
ਨਹੀਂ ਜੀ, ਉਹ ਮੁੱਲ ਅਸੀਂ ਲੈਂਦੇ ਸੀ।
ਉਹ ਕਿੱਥੋਂ ਲੈਂਦੇ ਸੀ?
ਇੱਥੇ ਸਰ ਵੱਧ ਕਾਫੀ ਲੋਕ ਵੇਚੀ ਜਾਂਦੇ ਵਿੱਚ।
ਅੱਛਾ।
ਇੱਥੇ ਸ਼ਹਿਰ ਹੈ ਜਲਾਲਾਬਾਦ ਚ ਕਿ ਪਿੰਡਾਂ 'ਚ?
ਨਹੀਂ, ਜਲਾਲਾਬਾਦ ਫਾਜ਼ਿਲਕਾ ਜਿੱਥੋਂ ਮਿਲ, ਫਿਰੋਜ਼ਪੁਰ ਤੋਂ ਕਾਫੀ ਮਿਲ ਜਾਂਦੀ ਹੈ,
ਅੱਛਾ,
ਅੱਛਾ
ਵੀਹ ਪੱਚੀ ਗ੍ਰਾਮ ਸੌ ਤੱਕ ਲੈਣੀ ਪੈਸੇ ਦੇ ਸਿਰ 'ਤੇ।
ਤੁਹਾਨੂੰ ਐ ਨਹੀਂ ਲੱਗਦਾ ਕਿ ਅਸੀਂ ਬੜੇ, ਤੁਸੀਂ ਵੀ ਜਵਾਨ ਹੋ, ਵੀ
ਅੱਛਾ।
ਹਾਂਜੀ ਸਰ।
ਕਿਸੇ ਦਾ ਜਦੋਂ ਇਹ ਨਸ਼ਾ ਹੋ ਜਾਂਦਾ, ਇਹਦੇ ਨਾਲ ਕਿੰਨੇ ਧੀਆਂ ਪੁੱਤ ਮਰ ਜਾਂਦੇ ਨੇ, ਤੇ ਆਪਾਂ ਕਿਸੇ ਦੇ ਘਰ ਨੂੰ ਜਦੋਂ ਨਸ਼ਾ ਲਾਉਣੇ ਆ, ਕਿਤੇ ਇੱਕ ਦਿਨ ਤਾਂ ਆਪਣੇ ਘਰੇ ਵੀ ਆ ਜਾਏਗਾ।
ਹਾਂਜੀ ਸਰ। ਹਾਂਜੀ ਸਰ।
ਆਪ ਆਪ ਆਦੀ ਹੋ ਜਾਂਦੇ
ਨਹੀਂ ਜੀ, ਕਦੇ ਨਸ਼ਾ ਕੋਈ ਕੋਈ ਨਹੀਂ ਕੀਤਾ ਨਸ਼ਾ।
ਤੇ ਫਿਰ ਲੋਕਾਂ ਦੇ ਧੀਆਂ ਪੁੱਤ ਇਸ ਕੰਮ ਤੇ ਲਾਉਣੇ, ਸ਼ਰਮ ਨਹੀਂ ਆਉਂਦੀ?
ਬਸ ਜੀ, ਜਿਹੜੀ ਗਲਤੀ ਹੋਣੀ ਸੀ ਹੋ ਗਈ, ਅੱਜ ਤੋਂ ਬਾਅਦ ਨਹੀਂ ਕਦੇ ਹੋਈ ਗਲਤੀ।
ਲਾਲਚ ਪਿੱਛੇ ਕੀਤਾ ਇਹ ਸਾਰਾ ਕੁਝ?
ਹਾਂਜੀ ਸਰ, ਗਰੀਬੀ ਹੀ ਕਰਤੇ ਬਹੁਤ।
ਗਰੀਬੀ ਦਾ ਮਤਲਬ ਇਹ ਤਾਂ ਨਹੀਂ ਵੀ ਆਪਾਂ
ਹਾਂਜੀ।
ਪੜ੍ਹੇ ਕਿੰਨਾ ਹੋਏ ਹੋ?
ਨੌਜਵਾਨਾਂ ਦੀ ਜਾਨ ਲੈ ਲਈਏ।
ਪੜ੍ਹੇ ਜੀ, ਮੈਂ ਤਾਂ ਅੱਠ ਪੜ੍ਹਿਆ।
ਅੱਛਾ,
ਨਾਲ ਦੇ ਕਿੰਨੇ ਪੜ੍ਹੇ ਆ?
ਨਾਲ ਦੇ ਇਹ ਪਲੱਸ ਟੂ ਪੜ੍ਹਿਆ।
ਤਿੰਨਾਂ ਤੋਂ ਬਾਅਦ ਹੋਰ ਕੌਣ ਹੈਗਾ ਨਾਲ ਤੁਹਾਡੇ ਜਿਹੜਾ ਇਹ ਕੰਮ ਕਰਦਾ?
ਇਹ ਸਰ ਇੱਕ ਫਾਇਲ ਮੰਨ ਲਓ ਗਿਆ ਸਰਦਾਰ ਮੁੰਡਾ, ਜਿਹਦਾ ਸਾਨੂੰ ਨੰਬਰ ਨੰਬਰ ਸਾਡੇ ਕੋਲ ਆਇਆ ਹੈ।
ਅੱਛਾ,
ਕਿੰਨੀ ਦੇਰ ਪਹਿਲਾਂ
ਕੀ ਨਾਂ ਕੀ ਆਉਂਦਾ?
ਉਹਦਾ ਕੀ ਨਾਂ?
ਤੁਹਾਡਾ ਵਿਆਹ ਕਿੰਨੀ ਦੇਰ ਪਹਿਲਾਂ ਹੋਇਆ ਸੀਗਾ?
ਮੇਰਾ ਸਰ ਇੱਕ ਸਰ ਮੈਨੂੰ ਸਾਲ ਹੋ ਗਿਆ,
ਹਾਂਜੀ ਹਾਂਜੀ। ਸਾਲ ਤੋਂ ਇਹ ਕੰਮ।
ਪਿਛਲੇ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੋਂ ਇਹ ਕੰਮ ਕਰਦਾ?
ਇੱਕ ਸਾਲ ਪੰਜ ਮਹੀਨੇ ਹੋ ਗਏ। ਵੀ ਉਹ ਤਾਂ ਸਾਰੇ ਹੋ ਗਏ ਘੱਟੋ ਘੱਟ ਦੋ ਕੁ ਸਾਲ ਹੋ ਗਏ ਵੇਚਦੇ ਵੂਚਦੇ ਨੂੰ
ਦੋ ਸਾਲ।
ਨਹੀਂ,
ਡਰੋਨ।
ਪਹਿਲਾਂ ਨਹੀਂ ਕਦੇ ਫੜਿਆ ਗਿਆ?
ਜਿਹੜਾ ਸਰਦਾਰ ਮੁੰਡੇ ਦਾ ਤੂੰ ਨਾਂ ਲੈ ਰਿਹਾ, ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਸਰ ਫਾਈਲ ਕਰ ਦੋ ਚੰਡੀਗੜ੍ਹ, ਉਹ ਸਰ ਆਹੀ ਕੰਮ ਕਰਦਾ ਵਾ।
ਕੀ ਨਾਂ ਹੈ?
ਕਿੱਥੋਂ ਦਾ ਰਹਿਣ ਵਾਲਾ ਉਹ?
ਫਾਈਲ ਐਮਰ ਕਾਲਜ ਕੋਲ ਸਾਨੂੰ,
ਲੋਕਲ ਕੇ ਜਾਂ ਕੋਈ ਪਿੰਡ?
ਨਹੀਂ, ਹੁਣ ਹੁਣ ਪਛਤਾਵਾ ਹੋ ਰਿਹਾ ਤੁਸੀਂ ਅਹ, ਲਾ ਪੈਸੇ ਦੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ।
ਐਮਰ ਕਾਲਜ ਕੋਲ ਸਰ ਸਾਨੂੰ ਮਿਲਿਆ ਸਾਨੂੰ ਜੀ।
ਹਾਂ, ਤੁਹਾਨੂੰ ਹੀ ਹੋਰ ਤੁਸੀਂ ਕੀਤੀ ਹੈ, ਹੋਰ ਤੁਹਾਨੂੰ ਕਿਹਨੂੰ ਹੁਣ ਹੋਰ ਪਛਤਾਵਾ?
ਹਾਂਜੀ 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 ਹਾਂਜੀ। ਨਹੀਂ ਸਰ, ਸਾਨੂੰ ਤਾਂ ਫਿਰ ਇਵੇਂ ਹੀ।
ਹੁਣ ਪਛਤਾਵਾ ਹੋ ਰਿਹਾ ਵੀ ਆਪ ਵੀ ਸਾਰੀ ਜ਼ਿੰਦਗੀ ਅੰਦਰ ਲੰਘ ਜਾਏਗੀ ਹੁਣ?
ਬਸ ਜੀ ਅੱਗੇ ਤੋਂ ਕੁਛ, ਹਾਂਜੀ ਇਵੇਂ ਹੀ ਬਸ, ਅੱਗੇ ਤੋਂ ਨਹੀਂ, ਜਦੋਂ ਵੀ ਮਾਲਕ ਬਾਹਰ ਆ ਗਏ ਉਸ ਤੋਂ ਬਾਅਦ ਨਹੀਂ ਕਦੇ ਕਰ।
ਅੱਜ ਤੁਹਾਨੂੰ ਪਛਤਾਵਾ ਹੁੰਦਾ ਤੁਸੀਂ ਫੜੇ ਗਏ ਜੇ, ਜੇਕਰ ਨਾ ਫੜੇ ਜਾਂਦੇ ਫਿਰ ਤਾਂ ਕੋਈ ਪਛਤਾਵਾ ਨਹੀਂ ਸੀ ਤੁਹਾਨੂੰ,
ਫਿਰ ਤਾਂ ਸਰ ਲਾਲਚ ਲਾਲਚ ਤਾਂ ਲਾਲਚ ਰਹਿ ਜਾਣਾ।
ਫਿਰ ਤਾਂ ਕੰਮ ਵਧੀਆ ਚੱਲਦਾ ਸੀ ਨਾ ਤੁਹਾਡਾ।
ਹਾਂਜੀ।
ਨਹੀਂ, ਅਗਾਂਹ ਤੋਂ ਜੀ ਜੀਵਨ ਗਲਤੀ ਨਹੀਂ ਕਰਨੀ।
ਠੀਕ।
ਠੀਕ।
ਕੱਲ ਸ਼ਾਮ ਨੂੰ ਆਪਣਾ ਢਾਣੀ ਨੱਥਾ ਸਿੰਘ ਦੇ ਲਾਗੇ ਸੈਕੰਡ ਡਿਫੈਂਸ ਲਾਈਨ ਤੇ ਲਕਸ਼ਮਣ ਨਹਿਰ ਦੇ ਲਾਗੇ ਨਾਕਾ ਲੱਗਿਆ ਹੋਇਆ ਸੀ ਬੀਐਸਐਫ ਦਾ ਤੇ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਲਵੀਰ ਸਿੰਘ ਤੇ ਆਪਣਾ ਬੀਐਸਐਫ ਵੱਲੋਂ ਐਸਸੀ ਯਾਦਵ, ਜਿਹੜੇ ਇੱਕ ਸੌ ਸੱਠ ਬਟਾਲੀਅਨ ਦੇ ਕੰਪਨੀ ਕਮਾਂਡਰ ਨੇ, ਨਾਲ ਪੰਕਜ ਸ਼ਰਮਾ ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ, ਬਾਕੀ ਬੀਐਸਐਫ ਤੇ ਪੁਲਿਸ ਦਾ ਨਾਕਾ ਜੁਆਇੰਟ ਸੀਗਾ। ਉੱਥੇ ਮੁਖਬਰੀ ਹੋਈ। ਮੁਖਬਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ ਪੁੱਤਰ ਜੀਤ ਸਿੰਘ ਪੁੱਤਰ ਬੰਤਾ ਸਿੰਘ, ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ ਪੁੱਤਰ ਜੋਗਿੰਦਰ ਸਿੰਘ, ਇਹ ਵਾਸੀਆਂ ਨੂਰ ਸ਼ਾਹ ਉਰਫ ਬੱਲੇ ਸ਼ਾਹ, ਥਾਣਾ ਸਦਰ ਫਾਜ਼ਿਲਕਾ ਦੇ ਰਹਿਣ ਵਾਲੇ ਨੇ। ਇਹ ਜਿਹੜਾ ਅੰਗਰੇਜ਼ ਹੈ, ਇਹ ਇੱਥੇ ਢਾਣੀ ਨੱਥਾ ਸਿੰਘ ਵਿਆਹ ਹੋਇਆ ਹੈ। ਨਾਲ ਇਹਦੇ ਇਹਦਾ ਸਾਲਾ ਸੀ ਗੁਰਵੰਤ ਸਿੰਘ ਉਰਫ ਬੰਟੀ ਪੁੱਤਰ ਬਲਵਿੰਦਰ ਸਿੰਘ, ਵਾਸੀ ਢਾਣੀ ਨੱਥਾ ਸਿੰਘ, ਦਾਖਲੀ ਢੰਡੀ ਕਦੀਮ, ਥਾਣਾ ਸਦਰ। ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਦਾ ਕੰਮ ਕਰਦੇ ਨੇ ਤੇ ਅੱਜ ਕੱਲ ਵੀ ਇਹਨਾਂ ਦਾ ਰਾਤ ਇਹਨਾਂ ਦੀ ਇੱਕ ਖੇਪ ਆਈ ਹੈ। ਅਗਰ ਨਾਕਾਬੰਦੀ ਕੀਤੀ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ, ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ। ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ। ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਬੰਦ ਹੋ ਗਿਆ ਤੇ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀਂ ਆਪਣਾ ਸਮੇਤ ਹੈਰੋਇਨ ਪੰਜ ਸੌ ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ ਤੇਤੀ ਡੇਟਡ ਤੇਈ ਚਾਰ ਚੌਵੀ ਅੰਡਰ ਸੈਕਸ਼ਨ ਇੱਕੀ ਸੀ ਤੇ ਤੇਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਇਹਨਾਂ ਨੇ ਇੰਕਸ਼ਾਫ ਕੀਤਾ ਕਿ ਅਸੀਂ ਪਹਿਲਾਂ ਵੀ ਹੈਰੋਇਨ ਮੰਗਾਉਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ। ਇੱਕ ਪੈਕਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹੈਰੋਇਨ ਦਾ ਤੇ ਦੂਸਰਾ ਪੈਕਟ ਸਾਨੂੰ ਲੱਭਿਆ ਨਹੀਂ, ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ। ਸਰਚ ਦੇ ਦੌਰਾਨ ਪੰਜ ਸੌ ਵੀਹ ਗ੍ਰਾਮ ਦਾ ਪੈਕਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ ਇੱਕ ਸੌ ਸੱਠ ਬਟਾਲੀਅਨ ਦੇ ਜਿਹੜੇ ਹੈਗੇ ਐਸਸੀ ਯਾਦਵ, ਉਹਨਾਂ ਵੱਲੋਂ ਸਾਨੂੰ ਫਿਰ ਇੱਕ ਮੀਮੋ ਦਿੱਤਾ ਗਿਆ। ਮੀਮੋ ਦੇ ਆਧਾਰ ਤੇ ਅਸੀਂ ਇੱਕ ਹੋਰ ਐਫ ਆਈ ਆਰ ਨੰਬਰ ਛੱਤੀ ਦਰਜ ਕੀਤੀ ਗਈ ਤੇ ਜਿਹਨੂੰ ਫਰਦ ਇੰਕਸ਼ਾਫ ਵੀ।